ਉਹ ਐਂ ਤਾਂ ਕੁੱਟਿਆ ਕਿਹਨੇ ਆ? ਥਾਣੇ 'ਚ ਕੁੱਟਿਆ ਤੈਨੂੰ? ਕਿਹਨੇ ਕੁੱਟਿਆ? ਬੱਲਬ ਦਾ ਨਾਮ ਬੰਦਾ।
ਤੇਰਾ ਨਾਂ ਲੈ ਜਾ। ਉਹ ਬਲੋ ਵੀੜੇ ਤੈਨੂੰ, ਬਲੋ ਮਿਲਿਆ ਤੈਨੂੰ।
ਉਹ ਕਿਹਨੇ?
ਤੁਸੀਂ ਜਾ ਕੇ
ਰਸਤਾ ਦੇ। ਉਹ ਕਿਹਨੇ ਕੁੱਟਿਆ? ਕਿਹੜੇ ਮੁਲਾਜ਼ਮ ਨੇ ਕੁੱਟਿਆ? ਪੈਸੇ ਦੋ।
ਨਾ ਤੈਨੂੰ ਕੁੱਟਿਆ ਕਿਹਨੇ?
ਉਹ ਕਿਹਨੇ ਕੁੱਟਿਆ?
ਹਰ ਵਾਰੀ ਜਾਇਓ ਚੜਦਾ ਤਾਂ ਰਾਤ ਨੂੰ ਹਨੇਰੇ ਚੜ ਜਾਂਦਾ, ਦਿਨ ਹੈ।
ਹਰਦੇਵ ਲਿਆ ਚਾਦਰਾਂ ਲਿਆ, ਹੁਣੇ ਤਾਰ ਲੈਣਾ ਉਹਨੂੰ, ਮੈਂ ਚੜ ਜਾਣਾ ਉੱਪਰ।
ਅੱਛਾ, ਕਿੰਨੇ ਚੜ ਜਾਂਦਾ?
ਚਾਦਰਾਂ ਲਿਆ, ਉਹ ਜਿਹੜੀ ਤੇਰੀਆਂ ਪਾਟ ਗਈਆਂ ਉਹਦੇ ਪੈਸੇ ਦੇਉਂਗੇ ਯਾਰ।
ਉਹ ਕਿਹਨੇ ਮਾਰਿਆ?
ਤੇ ਤਿੰਨ ਚਾਰ ਚਾਦਰਾਂ ਲਿਆ, ਪੜਦੇ ਲਿਆਈ, ਉਹ ਇਕੱਠੇ ਕਰਕੇ ਆਪਣੇ ਨੂੰ ਕਰ ਲੈਣਾ।
ਓਏ ਓਏ, ਹਰਾਮ ਦਾ ਬੀਜ ਆ ਤੇਰੇ ਦੁੱਖ ਹਰਾਮ ਦਾ ਲੈ। ਅਰੇ ਓਏ, ਹਰਾਮ ਦਾ ਚੁੱਪ। ਉਹ ਜੀਜੀ ਕੁੱਟ ਕੇ
ਮਿੰਟਾਂ ਦਾ ਕਰ ਜਿਹੜਾ ਬੰਦਾ ਉਹਦਾ ਬੱਲੋ ਦਾ ਬੱਲੋ।
ਆਇਆ ਆਇਆ ਆਇਆ।
ਬੰਦਾ ਟਾਵਰ ਤੇ ਚੜਿਆ ਹੋਇਆ ਹੈ।
ਆਇਆ।
ਪੁਲਿਸ, ਐਂਬੂਲੈਂਸ ਤੇ ਨਾਲ ਫਾਇਰ ਬ੍ਰਿਗੇਡ ਦੀ ਗੱਡੀ ਪਹੁੰਚੀ ਹੋਈ ਹੈ। ਇਹ ਅੱਜ ਇਹ ਘੱਟੋ ਘੱਟ ਪੰਜਵੀਂ ਵਾਰ ਚੜਿਆ, ਪਹਿਲਾਂ ਵੀ ਚਾਰ ਵਾਰ। ਇਹ ਚਮਕੌਰ ਸਾਹਿਬ ਦਾ ਇੱਕ ਨੌਜਵਾਨ ਹੈ।
ਮਾਰੀ ਛਾਲ ਹੁਣ ਤੂੰ ਆਇਆ।
ਇਹ ਇਹ ਚੜਦਾ ਤੇ ਪੁਲਿਸ ਵੀ ਪਹੁੰਚੀ ਹੋਈ ਤੇ ਪੁਲਿਸ ਦੀ ਗੱਡੀ ਦੇਖ ਸਕਦੇ ਹੋ, ਪੁਲਿਸ ਖੜੀ ਹੈ, ਨਾਲ ਨਗਰ ਕੌਂਸਲ ਦੀ ਗੱਡੀ ਖੜੀ ਹੈ। ਇੱਥੇ ਪੰਜਵੀਂ ਵਾਰ ਇਹ ਨੌਜਵਾਨ ਜੋ ਕਿ ਚਮਕੌਰ ਸਾਹਿਬ ਦੇ B S N L ਦਾ ਟਾਵਰ ਹੈ ਜੋ ਡੀ ਐਸ ਪੀ ਦਫ਼ਤਰ ਦੇ ਵਿੱਚ ਲੱਗਿਆ ਹੋਇਆ ਹੈ। ਇਕੱਠ ਦੇਖ ਸਕਦੇ ਹੋ, ਲੋਕਾਂ ਦਾ ਇਕੱਠ ਹੋਇਆ ਹੋਇਆ ਹੈ ਤੇ ਲਾਈਵ ਤਸਵੀਰਾਂ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਟਾਵਰ ਤੇ ਚੜਿਆ ਹੋਇਆ ਨੌਜਵਾਨ।
ਪਰ ਕੋਈ ਬੰਦੋਬਸਤ ਨਹੀਂ, ਕੋਈ ਹੋਰ ਵੀ ਆ ਕੇ ਕਰ ਸਕਦਾ। ਦੇਖੋ ਉੱਪਰ ਦੇ ਉਹ ਛਾਲ ਮਾਰ ਰਹੇ, ਧਮਕੀ ਦਿੰਦਾ ਉਹ।
ਪੰਜਵੀਂ ਵਾਰ ਚੜਿਆ ਜੇ, ਪੰਜਵੀਂ ਵਾਰ, ਪੰਜਵੀਂ ਵਾਰ ਦਿਨ ਚ ਪਹਿਲੀ ਵਾਰ ਚੜਿਆ।
ਚੌਥੀ ਵਾਰ।
ਇਹਨੂੰ ਕੌਏ ਬਹੁਤ ਆ ਚੜਨ ਦਾ।
ਕਾਦਾ ਕਾਦਾ ਚੜਾ ਲਿਆ।
ਇਹ ਪ੍ਰਧਾਨ ਹਰ ਵਾਰੀ ਚੜ ਜਾਂਦਾ ਹੈ।
ਉਹ ਤੇ ਕਾਰਵਾਈ ਕਰਨੀ ਚਾਹੀਦੀ ਆ।
ਨਿੱਕੀ ਨੇ ਕੁੱਟਿਆ ਇਹਨੂੰ।
ਪਤਾ ਨਹੀਂ ਕਹਿੰਦਾ ਮੈਨੂੰ, ਮੈਂ ਥਾਣੇ ਗਿਆ ਸੀ, ਕਿਸੇ ਪੁਲਿਸ ਮੁਲਾਜ਼ਮ ਨੇ ਮੇਰੇ ਥੱਪੜ ਮਾਰੇ ਆ। ਨਾਂ ਨਹੀਂ ਹਲੇ ਕਲੀਅਰ ਲੰਦਾ ਕਿਸੇ ਦਾ।
ਅੱਛਾ, ਨਾ ਨਹੀਂ ਲੈਂਦਾ। ਇਹ ਪੰਜਵੀਂ ਵਾਰ ਚੜਿਆ ਹੈ।
ਆ ਪੰਜਵੀਂ ਵਾਰ ਚੜਿਆ।
ਇਹਨੂੰ ਰੋਕਦੇ ਕਾਹਤੇ?
ਥਾਣੇ ਕੀ ਕਰਨ ਗਿਆ ਤਾ?
ਮੈਂ ਤਾਂ ਥਾਣੇ ਤੋਂ ਫੋਨ ਆਇਆ ਸੀ ਸੁਦੇਸ਼ ਜੀ ਦਾ, ਤਾਂ ਮੈਂ ਆਇਆ। ਫਾਇਰ ਗੁਰੂ ਦੀ ਗੱਡੀ ਮੰਗਵਾਈ ਸੀ।
ਥਾਣੇ ਕੀ ਕਰਨ ਗਿਆ ਤਾ? ਸਮਝ ਨਹੀਂ ਪਤਾ।
ਪਤਾ ਨਹੀਂ, ਪਤਾ ਨਹੀਂ, ਕਹਿੰਦਾ ਕੋਈ ਲਾਇਸੈਂਸ ਬਣਾਉਣਾ ਮੈਂ ਲਾਇਸੈਂਸ।
ਉਹ ਜੀ, ਉਹ ਵੀਰ ਕਹਿੰਦਾ ਕਿ ਨਹੀਂ ਉਹ ਕਿੱਥੇ ਮਾਰਦਾ।
ਹਾਂ ਹਾਂ,
ਉਹ ਜੀ ਸਾਡੇ ਰਿਸ਼ਤੇਦਾਰ ਨੂੰ ਮਗਰ ਲਾ ਦਿਆ।
ਅੱਛਾ ਅੱਛਾ,
ਕਿਸੇ ਦੀ ਕੁੜੀ ਆ ਉੱਥੇ ਇਹ ਕਿੱਥੇ ਵਾਲੀਆਂ ਦੀ ਲੋ ਯਾਰ ਕਹਿੰਦਾ ਆ ਕੰਮ ਉਹ ਕੰਮ ਕਰਵਾ ਲਾ ਵੀਰੇ ਤੇ ਆ ਕੰਮ ਨਹੀਂ ਮੈਂ ਕਰਾ ਕੇ ਸਾਸ ਨੂੰ ਆਉਣਾ।
ਕਾਹਦਾ ਲਾਇਸੈਂਸ ਬਣਾਉਂਦਾ?
ਉਹ ਪਤਾ ਨਹੀਂ ਕਾਹਦਾ ਸਾਸ ਨੂੰ ਆਉਣਾ ਇਹਨੇ ਕੋ ਪਿਸਤੌਲ ਆ ਕੋਈ ਕੋਈ ਜਿਹੜੀ ਕੋਈ ਉਹ ਕਰਾਂਗੇ।
ਇੱਥੇ ਮਾਰ ਲਾ
ਆਹੋ, ਮੈਂ ਆ ਕੰਮ ਨਹੀਂ ਕਰਨਾ। ਮੈਂ ਕਿਹਾ ਉਹ ਕੰਮ ਕਰਾ ਦੇ ਵੀਰੇ ਤੇ।
ਆ ਵੀਰ, ਆ ਜਾਓ, ਚਾਦਰਾਂ ਫੜੋ ਯਾਰ, ਆ ਜਾਓ।
ਚਾਦਰਾਂ ਲੈ ਕੇ ਉਤਾਰਨ ਦੀ ਕੋਸ਼ਿਸ਼ ਕਰ ਰਹੇ ਆ।
ਆਇਆ ਬਈ ਚਾਦਰਾਂ ਹੁਣ।
ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੈ। ਚਾਦਰਾਂ ਟੈਂਟ ਦੀ ਦੁਕਾਨ ਤੇ ਚਾਦਰਾਂ ਲੈ ਕੇ ਆਏ ਨੇ। ਚਾਦਰਾਂ ਦੇ ਜ਼ਰੀਏ ਇਸ ਨੂੰ ਫੜ ਕੇ ਉੱਪਰ ਤੇ ਉਤਾਰਿਆ ਜਾ ਸਕੇ। ਪੁਲਿਸ ਵੀ ਪਹੁੰਚੀ ਹੋਈ ਹੈ।
ਜਿੱਧਰੋਂ ਛਾਲ ਮਾਰਦੇ ਉਧਰੋਂ ਦਰੀ ਲੱਗੇ ਤੇ ਘੁੰਮ ਜਾਊ।
ਇਹਨੂੰ ਤਾਰ ਤਾਰ ਫਿੱਟ ਕਰਾਓ। ਚੌਥੀ ਵਾਰ ਚੜਿਆ, ਪੰਜਵੀਂ ਵਾਰ
ਚੜਦਾ ਵੀ ਆਹੀ ਟਾਵਰ ਤੇ, ਆਹੀ ਟਾਵਰ
ਹੈ।
ਆਹੀ ਤਾਂ ਚੜਦਾ, ਹੋਰ ਤਾਂ ਚੜਦਾ।
ਤੇ ਚੜਦਾ।
ਇਹਦੇ ਚ ਕੌ ਪਿਆ ਵਾ ਨੂੰ। ਰਾਤ ਨੂੰ ਚੜਦਾ, ਪਹਿਲੀ ਵਾਰ ਦਿਨ ਚ ਚੜਿਆ। ਰਾਤ ਨੂੰ ਟਾਰਚਾ ਮਾਰਦਾ।
ਮੱਲੀ ਵੀਰ, ਇਹ ਕਿ- ਕਿੰਨੀ ਵਾਰ ਕ-
ਹਾਂ, ਪੰਜਵੀਂ ਵਾਰ ਚੜਿਆ ਬ੍ਰਦਰ। ਰਾਤ ਨੂੰ ਚੜਦਾ ਅੱਗੇ ਦਾ, ਅੱਜ ਦਿਨ ਚ ਚੜਿਆ।
ਅੱਛਾ ਜੀ।
ਅੱਜ ਦਿਨ ਚ ਚੜ ਗਏ ਕਹਿੰਦੇ ਸਾਡੀ ਬਣਾ।
ਤਾਰਾਂ, ਹਾਂ ਬਿਲਕੁਲ ਬਿਲਕੁਲ, ਤਾਰਾਂ ਬੰਨ ਹੋਣੀਆਂ ਚਾਹੀਦੀਆਂ। ਹਾਂ
ਐਂਗਲਾਂ ਉਂਗਲਾਂ ਜੇ ਲਾ ਕੇ ਨਾ ਫੇਰ ਤਾਰਾਂ।
ਓਕੇ। ਯਾਰ ਕਾਹਨੂੰ ਬੋਲੀ ਜਾਂਦਾ, ਹੋਰ ਤਾਂ ਬੋਲਦੇ ਆ। ਤੇਰੀ ਕਾਹਤੇ ਬਣਾਉਂਗਾ ਯਾਰ? ਉਹ ਇਹਨੂੰ ਸ਼ਕਤੀ ਵਾਟਰ ਦਿਖਾਓ, ਇਹਨੇ ਉਤਰੇ ਆਉਣਾ ਹਨਾ। ਤਸਵੀਰ ਟਾਵਰ ਤੁਸੀਂ ਦੇਖ ਸਕਦੇ ਹੋ ਕਿੱਡਾ ਉੱਚਾ ਟਾਵਰ ਹੈ, ਜਿਸ ਦੇ ਉੱਤੇ ਹਰ ਵਾਰੀ। ਆਜੋ ਆਜੋ ਆੜੀ ਆਜੋ, ਫੜ ਲਓ। ਲੋਕਾਂ ਦਾ ਇਕੱਠ ਯਾਰ ਟੀਂਡਾ ਪਰ ਕਰੂਗਾ ਬਿਲਕੁਲ। ਤਾਂ ਠੀਕ ਹੈ ਜੀ, ਟਾਵਰ ਪਰ ਚੜਿਆ ਹੋਇਆ ਵਿਅਕਤੀ ਤੁਸੀਂ ਦੇਖ ਸਕਦੇ ਹੋ। ਟਾਵਰ ਪਰ ਉੱਚੀ ਤੁਹਾਨੂੰ ਦੂਰ ਤੇ ਜਾ ਕੇ ਦਿਖਾ ਰਹੇ ਆ, ਉੱਥੇ ਨੀਚੇ ਤੋਂ ਦਿਖਾਈ ਨਹੀਂ ਦੇ ਰਿਹਾ। ਡੀਐਸਪੀ ਦਫ਼ਤਰ ਸ੍ਰੀ ਚਮਕੌਰ ਸਾਹਿਬ ਦੀਆਂ ਤਸਵੀਰਾਂ ਦੇਖ ਸਕਦੇ ਹੋ, ਕਿੱਡਾ ਇਕੱਠ, ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ ਹੈ, ਨਗਰ ਕੌਂਸਲ ਵੱਲੋਂ ਗੱਡੀ ਵੀ ਮੰਗਾਈ ਹੋਈ ਹੈ। ਤੇ ਉਸ ਜੋ ਆ ਦਿਖਦਾ ਦਿਖਦਾ
ਫਾਰਮੈਲਿਟੀ ਆ ਚਾਦਰ
ਉਹ ਇਹਨੇ ਪੰਜਵੀਂ ਵਾਰ ਚੜਿਆ ਇਹ।
ਚੱਕੇ ਚੱਕੇ ਹੋਣਾ ਕੰਮ। ਭੈਣ ਚੋ ਚਾਦਰ ਪੈ ਇੰਨਾ ਵਜਨ ਗਿਰੂਗਾ, ਚਾਦਰ ਤਾਂ ਫੜਨੀ ਨਹੀਂ ਹੋਣੀ, ਛੁੱਟ ਜਾਣੀ ਜਦੀ ਹੱਥਾਂ ਚੋਂ। ਹਾਂ, ਚਾਦਰ ਕਿਧਰੋਂ ਕਰੂਗਾ? ਸੱਤਰ ਅੱਸੀ ਕਿਲੋ ਵਜਨ ਉੱਪਰ ਤੇ ਗਿਰਨਾ ਚਾਦਰ ਕਿਧਰੇ।
ਨਾਲੇ ਇਹ ਜਿਹੜਾ ਸੱਤਰ ਕਿਲੋ ਆ, ਦੋ ਸੌ ਦੋ ਕੁਆਂਟਲ ਲਾ ਲਾ, ਇਹ ਉਸ ਹਿਸਾਬ ਨਾਲ ਲਾਉਂਦਾ, ਚਾਰ ਗੁਣਾ ਵੱਧ ਜਾਂਦੀ ਜੀ। ਹਾਂ
ਚਾਦਰ ਤਾਂ ਇੱਕ ਇੱਕ ਹੱਥ ਨਾਲ ਫੜੀ ਹੋਣੀ ਆ ਵੀ ਢਿੱਲੀ ਜਿਹੀ ਐਂ ਛੁੱਟ ਜਾਣੀ।
ਉਹ ਤੁਸੀਂ ਕਾਹਨੂੰ ਕੂਕਾਂ ਮਾਰਦੇ, ਬੈਠ ਕੇ ਦੇਖੀ ਜਾਓ।
ਚਾਦਰ ਕਿਹੜਾ ਪੱਕਾ ਲਾ ਜਾ, ਚਾਦਰ ਪੱਕਾ ਲਾ ਜਾ,
ਬਹੁਤ ਮੱਛਰ ਆ,
ਚਾਦਰ ਨਾਲ ਹੋ ਜੂ ਕੁਛ ਪੂਰੇ। ਚਾਦਰ ਤੇ ਗਿਰੂਗਾ, ਚਾਦਰ ਥਾਂ ਵੀ ਨਹੀਂ ਹੋਣੀ।
ਸਾਲਾ ਐ ਬੈਠਾ ਜਿਹੜਾ ਰਵੀ ਖਾਨ ਹੁੰਦਾ।
ਕੋਏ ਬਹੁਤ ਆ, ਇਹਨੂੰ ਗਿਰਦਾ ਨਹੀਂ, ਗਿਰ ਨਹੀਂ ਸਕਦਾ ਇਹ ਤਾਂ, ਇੰਨਾ ਸ਼ਰਾਬੀ ਨਹੀਂ।
ਹਾਂ, ਗਿਰ ਸਕਦਾ ਇਹ, ਗਿਰੇ ਸਕਦਾ ਇਹ, ਛਾਲ ਨਹੀਂ ਮਾਰਨੀ, ਗਿਰ ਜੂਗਾ,
ਉਹ ਵੀਰ ਉਹ ਬਿਰਿਆ ਦੋ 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 ਬੋਤਲਾਂ ਪੀ ਕੇ ਨਹੀਂ ਗਿਰਿਆ ਕਦੇ,
ਅਨਬੈਲੈਂਸ ਹੋ ਜੂਗਾ।
ਨਹੀਂ ਗਿਰਦਾ ਇਹ, ਇਹ ਸੁਪਨੇ 'ਚ ਵੀ ਨਹੀਂ ਗਿਰ ਸਕਦਾ।
ਤੇਰਾ ਉਹ ਚ ਜਾਈ ਜਾਣੀ ਆ ਇਹ।
ਮੈਂ ਉਹ ਤਾਂ ਹੈ ਹੀ ਆ, ਗਿਰ ਨਹੀਂ ਸਕਦਾ ਇਹ।
ਇਹੀ ਆ ਜਾਣੀ
ਹਾਂ ਹਾਂ ਆਉਣੀ ਆ। ਤਸਵੀਰਾਂ ਸ੍ਰੀ ਚਮਕੌਰ ਸਾਹਿਬ ਦੇ ਡੀਐਸਪੀ ਦਫ਼ਤਰ 'ਚ ਲੱਗੇ BSNL ਟਾਵਰ ਤੇ, BSNL ਦੇ ਟਾਵਰ ਤੇ ਨੌਜਵਾਨ, ਇਹਦਾ ਨਾਂ ਕਿਆ ਹੈ?
ਆਲੇ ਦੁਆਲੇ ਲੋਕ
ਮੋਗਲੀ। ਮੋਗਲੀ, ਹਾਂ, ਦੀਪੂ।
ਐ ਤੇ ਚੌਥੀ ਵਾਰ ਹੋ ਗਿਆ, ਜਾਲ ਲਵਾਉਣੀ ਪਰ ਸਾਨੂੰ।
ਮੋਗਲੀ ਨੂੰ ਮੋਗਲੀ ਤੇ ਕਿਰਾਏ ਤੇ ਰਹਿੰਦਾ।
ਅੱਛਾ, ਦੋਗਲੀ
ਤਾਰ ਲਾਈ ਹੋਈ ਸੀ ਪਹਿਲਾਂ ਬਿਲਕੁਲ ਉੱਥੇ, ਪਤਾ ਨਹੀਂ ਸਾਹਮਣੇ ਕਾਹਤੇ ਖੋਲ।
ਦੀਪੂ।
ਕਹਿੰਦਾ ਇੱਕ ਚੌਕੀਦਾਰ ਵੀ ਤਾਂ ਵੀ ਚੜ੍ਹਨਾ ਲਵੇ।
ਉਹਦੀ ਮਾਤਾ ਵੀ ਉਰੀ ਖੜੀ ਹੈ। ਇਹ ਚੜਦਾ ਕਾਹਤੇ ਹਰ ਵਾਰੀ ਹੈ?
ਜੀਜੀ ਦੇ ਨਾ ਮੁੰਡਾ ਤੋਂ ਲਗਾ ਮੁੰਡਾ ਤੋਂ ਯਫਾ ਜਾ ਜਿਹਦੇ ਟਿਕਾ ਦਿਆ ਹਦੀਪ ਦੇ ਉਹ ਜੀਜੀ ਨਾਲ ਚੱਲੀ ਆਪਾਂ ਰੋਪੜ ਨੂੰ ਉੱਥੇ ਉਹ ਕਿਆ ਕਰਕੇ ਆਏ ਜੀਜੀ ਦੇ ਜਾਈ ਤੇ ਬੜੇ ਅਰੇ ਨਹੀਂ ਪਹੁੰਚੇ ਥੇ।
ਹਾਂ ਹਾਂ, ਅੱਛਾ, ਹਾਂ। ਤੁਹਾਨੂੰ ਫਿਰ ਚੜਦਾ ਇਹਦਾ ਚੜਨ ਦਾ ਕੋਈ ਹੱਲ ਹੈਗਾ?
ਪਤਾ ਨਹੀਂ,
ਇਹ ਤੁਹਾਡਾ ਇਹਨਾਂ ਦਾ ਮੁੰਡਾ ਹੈ?
ਇਹਨਾਂ ਦਾ ਬੇਟਾ
ਪਤਾ ਨਹੀਂ।
ਪਤਾ ਹੀ ਨਹੀਂ,
ਹੈਲੋ,
ਉਹਦੇ ਘਰ ਦੇ ਆਇਆ, ਦੁਕਾਨ ਤੇ ਆਇਆ ਚੰਗਾ ਭਲਾ ਸਾਗਰ ਬਣਾ ਕੇ ਗਿਆ।
ਪਤਾ ਹੀ ਨਹੀਂ।
ਉਹ ਮੁੰਡੇ ਤੋਂ ਲੱਗਿਆ ਮੁੰਡੇ ਪੈਰਾ ਤੇ ਆਇਆ ਤਾਂ ਇਹ ਕਿ ਚੰਗਾ ਲਿਆਇਆ।
ਚਲ ਮੈਂ ਜਾ ਕੇ ਆਪਣੇ ਮੁੰਡੇ ਨੂੰ ਮਾੜਾ ਬਾਜੀ ਬਣਾ ਕੇ ਬਾਈ ਬਾਹਰ ਨੂੰ। ਉਹ
ਇਹ ਤਾਂ ਬਾਈ ਜੀ ਹਾਈ ਟਾਵਰ ਤੇ ਚੜ ਗਿਆ ਤਾਂ ਥਾਣੇ ਮੁਰੇ ਵਾਲੀ ਤਾਰਾਂ ਪਰ ਵੀ ਚੜ ਲਿਆ ਇਹ, ਜਿਹੜੀ ਬਿਜਲੀ ਦੀਆਂ ਤਾਰਾਂ ਪਰ ਵੀ ਚੜ ਲਿਆ ਇਹ। ਹਾਂ ਹਾਂ, ਰੁਪਿੰਦਰ ਦਾ ਉਰੇ
ਗੱਬੇ ਬੈਠਾ ਪਹਿਲਾਂ ਗੱਬੇ ਗੋਲ ਨਹੀਂ ਉੱਥੇ ਬੈਠਾ ਤਾ ਪਹਿਲਾਂ।
ਉਹ ਪੰਜ ਵਾਰ ਚੜਿਆ, ਪੰਜ ਵਾਰ ਆਪੇ ਉਤਰਿਆ। ਹੂੰ
ਹੁਣ ਤੈਨੂੰ ਡਰਾਮਾ ਦੇਣਾ ਤੇਰੇ ਮੁਲਕ ਇਕੱਠਾ ਖੜਿਆ। ਓਏ ਤੁਸੀਂ ਸਾਲਾ ਖੂਨ ਰਾਟ ਪਾਇਆ ਉਹਨੇ ਹੈਂ।
ਚਾਦਰਾਂ।
ਉਧਰ ਹੋ ਕੇ ਬੈਠੋ ਜਾ ਕੇ। ਚਲੋ।
ਰਾਮ ਲੀਲਾ ਮੁੱਕੀ ਦੇ
ਹਾਂ, ਚੱਲੀਏ ਆਪਾਂ ਬਸ ਪੰਜ ਮਿੰਟ ਲਾ ਕੇ ਚੱਲੀਏ ਆਪਾਂ, ਇਹਦਾ ਤਾਂ ਕੰਮ ਇਹੀ ਹੈ।
ਭੈਣ ਚ ਮੈਨੂੰ ਐ ਲੱਗਦਾ ਗਿਰ ਨਾ ਜਾਵੇ ਵਾਲਾ, ਬਸ ਛਾਲ ਨਹੀਂ ਮਾਰਨੀ ਨਾ ਉਹ ਲੱਗ
ਉਹ ਇਹ ਗਿਰੇ ਨਹੀਂ ਸਕਦਾ ਬਾਈ, ਇੰਨਾ ਤਜਰਬਾ ਇਹਨੂੰ ਚੜਨਾ ਔਰ ਉਤਰਨ ਦਾ।
ਭੈਣ ਚ ਆਪਾਂ ਸੋ ਵੀ ਨਹੀਂ ਬਹਿ ਸਕਦੇ ਉੱਤੇ ਤੇ ਬੈਠਾ ਹੋ।
ਲੈ ਚੜ ਵੀ ਨਹੀਂ ਸਕਦੇ, ਫਿਰ ਇਹ ਕਿਹੜਾ ਸੋਫੀ ਚੜਦਾ।
ਗਾਲਾਂ ਕੱਢ ਦੀ ਭੈਣ ਦੇ ਥੱਲੇ ਦਾ ਕਿ ਪਟਾ ਪਿਆ ਇਹਦੇ ਸਾਲੇ
ਤੂੰ ਤੂੰ ਨਾ ਗਾਲ ਕੱਢ।
ਇਹ ਗਾਲਾਂ ਕੱਢਦਾ
ਹਾਂ, ਇਹ ਤਾਂ ਬਹੁਤ ਕੱਢਦਾ।
ਤੇ ਵਧੀਆ ਵਿਚਾਰੀ
ਗਾਲਾਂ ਕੱਢਦਾ ਉਹਦਾ ਉੱਪਰ ਤੇ ਚੱਲ ਚੱਲੀਏ।
ਭੈਣ ਦੇ ਥੱਲੇ ਦਾ ਪਟਾ ਸੀ ਇਹਦੇ।
ਆ ਖੜੀ ਹੈ ਤੇਰੀ ਮਾਂ, ਇਹਨੂੰ ਪੁੱਛ, ਇਹਨੂੰ ਪੁੱਛ। ਕਿਤੇ
ਉਹ ਪਾਣੀ ਚੋਦਾ
ਮੋਦੀ ਆਇਆ ਤਾਂ
ਇਹਦਾ ਉੱਪਰ ਚੜਨ ਲੱਗਿਆ ਨਾ, ਚੜਾ ਲਓ ਹੁਣ ਇਹਨੂੰ।
ਉਹ ਪ੍ਰਧਾਨ ਮੰਤਰੀ ਕਿੱਥੇ ਆ ਤੇ?
ਮੁੰਡਾ ਲੈ ਕੇ ਗਿਆ ਚੌਥਾ ਤੇ।
ਕੁਛ ਨਹੀਂ, ਇਹਦਾ ਤਾਂ ਕੰਮ ਹੀ ਆ। ਦਾ ਪੰਜਵੀਂ ਵਾਰ ਚੜਿਆ ਇਹ।
ਚੱਲ ਮਾੜੇ ਜਿਹਾ
ਗਾਲਾਂ ਕੱਢਦਾ।